ਧਨਾਸਰੀ ਮਹੱਲਾ ਪੰਜਵਾਂ। ਜਿਨ ਤੁਮ ਭੇਜੇ ਤਿਨੈ ਬੁਲਾਏ, ਸੁਖ ਸਹਿਜ ਸੇਤੀ ਘਰ ਆਉ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਉ। ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਬਦਾ ਭਈ ਵਿਪੀਤ। ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੈ ਹਾਰੇ, ਨਾਸਨ ਭਾਜਨ ਥਾਕੇ। ਘਰ ਮੰਗਲ ਵਾਜੈ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਅਸਤ ਰਹੋ ਡੋਲੋ ਮਤ ਕਤਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਜਿਨ ਕੇ ਜੀਅ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੈ ਹਾਰੇ, ਨਾਨਕ ਸੱਚ ਵਡਿਆਈ। ਜਿਨ ਕੇ ਜੀਅ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੈ ਹਾਰੇ, ਨਾਨਕ ਸੱਚ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦਾ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਫਰਮਾਨ ਹੈ, ਇਹ ਪਵਿੱਤਰ ਸ਼ਬਦ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਜੇ ਅਸੀਂ ਸੰਸਾਰ ਵਿੱਚ ਆਏ ਹਾਂ ਭਾਈ, ਤੇ ਇਉਂ ਜਾਣ ਲਓ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਭੇਜੇ ਹੋਏ ਆਏ ਹਾਂ। ਤੇ ਜਦੋਂ ਮਨੁੱਖ ਸੰਸਾਰ ਚੋਂ ਜਾਂਦਾ ਹੈ, ਉਹ ਉਦੋਂ ਹੀ ਜਾਂਦਾ ਜਦੋਂ ਪਰਮੇਸ਼ਰ ਉਹਨੂੰ ਬੁਲਾਉਂਦਾ ਹੈ।
ਜੇ ਹੁਣ ਭੇਜਣ ਵਾਲਾ ਵੀ ਉਹ ਹੈ ਤੇ ਬੁਲਾਉਣ ਵਾਲਾ ਵੀ ਉਹ ਹੈ, ਫਿਰ ਸਾਨੂੰ ਕਿਸੇ ਤੇ ਰੋਸ ਨਹੀਂ ਕਰਨਾ ਚਾਹੀਦਾ। ਜਿਨ ਤੁਮ ਭੇਜੇ ਤਿਨੇ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਨਾ ਚਿੰਤਾ ਵਿੱਚ ਪਏ ਕਿ ਵੱਡੇ ਪੇਪੇ ਦੇ ਨਾਲ ਨਾਲ ਮੌਤ ਤੋਂ ਤੂੰ ਬਹੁਤ ਡਰਦਾ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹੈ ਵੀ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਜ਼ਿੰਦਗੀ ਦਿੱਤੀ ਹੈ, ਉਹ ਤੇਰੀ ਸੰਭਾਲ ਵੀ ਕਰ ਰਿਹਾ। ਇੱਕ ਤੂੰ ਵਾਅਦਾ ਕਰਕੇ ਆਇਆ, ਅਕਾਲ ਪੁਰਖ ਨੇ ਕਿਹਾ ਵੀ ਤੂੰ ਸੰਸਾਰ ਦੇ ਅੰਦਰ ਵਿਚਰ, ਜਿਹੋ ਜਿਹਾ ਖਾਣਾ, ਜਿਹੋ ਜਿਹਾ ਰਹਿਣਾ, ਜਿਸ ਤਰ੍ਹਾਂ ਵੀ ਤੂੰ ਜਿਉਣਾ, ਜੀਵਨ ਜਿਉਣਾ ਚਾਹੁੰਦਾ ਜਿਉ, ਤੈਨੂੰ ਖੁੱਲ੍ਹੀ ਛੁੱਟੀ ਹੈ ਇਸ ਗੱਲ ਦੀ ਵੀ ਜੇ ਤੂੰ ਚੰਗੇ ਕੰਮ ਕਰੇਗਾ ਤੇ ਚੰਗਾ ਬਣ ਕੇ ਆ ਜਾਵੇਂਗਾ, ਆਪਣੇ ਲੇਖਾਂ ਚੋਖਾ ਲਿਖਾ ਕੇ ਆ ਜਾਏਗਾ, ਚੰਗੀ ਗੱਲ। ਤੇ ਜੇ ਮਾੜੇ ਕੰਮ ਕਰੇਗਾ ਨਾ, ਫਿਰ ਤੇਰੇ ਹਿਸਾਬ ਕਿਤਾਬ ਦੇ ਵਿੱਚ ਉਹੀ ਕੁਛ ਲਿਖਿਆ ਜਾਣਾ। ਇੱਕ ਰਾਜੇ ਦਾ ਵਜ਼ੀਰ ਸੀ, ਬੜਾ ਸਿਆਣਾ, ਤੇ ਰਾਜਾ ਇੱਕ ਦਿਨ ਕਹਿਣ ਲੱਗਾ ਵੀ ਮੈਨੂੰ ਤੇਰਾ ਜਿਹੜਾ ਕੰਮਕਾਰ ਬਹੁਤ ਵਧੀਆ ਲੱਗਿਆ। ਰਾਜਾ ਹੰਕਾਰੀ ਸੀ। ਉਹ ਕਹਿਣ ਲੱਗਾ ਮੈਨੂੰ ਤੇਰਾ ਕੰਮ ਕਰਨ ਦਾ ਤਰੀਕਾ, ਲੋਕਾਂ ਨਾਲ ਮਿਲਵਰਤਨ ਦਾ ਤਰੀਕਾ ਬਹੁਤ ਵਧੀਆ ਲੱਗਿਆ, ਤੇ ਮੈਂ ਤੈਨੂੰ ਆਪਣਾ ਸਹਾਇਕ ਰਾਜਾ ਬਣਾਉਣਾ ਚਾਹੁੰਦਾ, ਮੈਥੋਂ ਬਾਅਦ ਤੂੰ ਰਾਜ ਭਾਗ ਦਾ ਕੰਮ ਚਲਾ ਸਕਦਾ। ਉਹ ਕਹਿਣ ਲੱਗਾ ਜੀ ਮੈਂ ਜਿੱਥੇ ਜੇ ਹੈਗਾ ਠੀਕ ਹੈ। ਉਹ ਰਾਜਾ ਫਿਰ ਕਹਿਣ ਲੱਗਾ ਨਹੀਂ, ਇਸ ਤਰ੍ਹਾਂ ਨਹੀਂ, ਮੇਰੇ ਮਨ ਦੀ ਇੱਕ ਖਵਾਹਿਸ਼ ਹੈ ਵੀ ਮੈਂ ਤੈਨੂੰ ਰਾਜ ਭਾਗ ਦਾ ਵਾਰਸ ਬਣਾ ਦੇਵਾਂ। ਉਹ ਕਹਿਣ ਲੱਗਾ ਜੀ ਫਿਰ ਐਉਂ ਕਰੋ ਵੀ ਮੈਨੂੰ ਪੰਜ ਚਾਰ ਦਿਨ ਛੁੱਟੀ ਦੇ ਦਿਓ।
ਮੈਂ ਸੋਚ ਕੇ ਘਰ ਵਾਲਿਆਂ ਨਾਲ ਸਲਾਹ ਕਰਕੇ ਆਉਂਦਾ। ਅੱਜ ਤਾਂ ਕਿਸੇ ਨੂੰ ਕਹਿ ਦੇਣਾ ਵੀ ਗੁਰਦੁਆਰੇ ਦੀ ਪ੍ਰਧਾਨਗੀ ਹੈ ਤੇ ਲੋਕ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਡਿੱਗਦੇ ਆ। ਜਿਹੜਾ ਕਦੇ ਮੱਥਾ ਟੇਕਣ ਵੀ ਨਾ ਆਇਆ ਹੁੰਦਾ, ਉਹ ਵੀ ਕਹਿੰਦਾ ਵੀ ਪ੍ਰਧਾਨ ਮੈਨੂੰ ਬਣਾ ਦਿਓ। ਬੜੀ ਹੈਰਾਨਗੀ ਹੁੰਦੀ ਹੈ, ਜਿਹੜੇ ਲੋਕ ਅੱਜ ਆਪਣੇ ਆਪ ਨੂੰ ਪ੍ਰਧਾਨਗੀ ਵਾਸਤੇ ਪੇਸ਼ ਕਰ ਰਹੇ, ਕਦੇ ਉਹਨਾਂ ਨੂੰ ਗੁਰਦੁਆਰੇ ਆਇਆ ਨਹੀਂ ਦੇਖਿਆ, ਮੱਥਾ ਟੇਕਣ ਵੀ ਨਹੀਂ ਆਉਂਦੇ ਕਈ ਤਾਂ ਇਹੋ ਜਿਹੇ। ਤੇ ਉਹ ਕਹਿੰਦੇ ਵੀ ਜਿੰਨਾ ਜਲਦੀ ਹੋ ਸਕੇ ਪ੍ਰਧਾਨਗੀ ਦਾ ਸਰੋਪਾ ਸਾਡੇ ਗਲ ਵਿੱਚ ਪੈ ਜਾਵੇ। ਮੈਂ ਇੱਥੇ ਦੇਖਿਆ ਪੁਰਾਣੇ ਸਮੇਂ ਦੇ ਵਿੱਚ ਪੰਜ ਸੱਤ ਸਿਆਣੇ ਬੰਦੇ ਇਕੱਠੇ ਹੋ ਕੇ ਬੈਠਦੇ, ਉਹ ਕਹਿੰਦੇ ਲਓ ਵੀ ਪ੍ਰਧਾਨ ਬਣਾਉਣਾ ਹੈ ਤੇ ਲੈ ਬਈ ਸੱਜਣ ਸਿੰਘ ਤੈਨੂੰ ਪ੍ਰਧਾਨ ਬਣਾ ਤਾ। ਉਹ ਕਹਿੰਦਾ ਨਹੀਂ ਜੀ, ਮੈਂ ਇਸ ਦੇ ਲਾਇਕ ਨਹੀਂ। ਉਹਦੇ ਸਰੋਪਾ ਗਲ 'ਚ ਪਾਉਣ ਲੱਗਦੇ ਉਹ ਹੱਥ ਖੜ੍ਹਾ ਹੋ ਜਾਂਦਾ, ਜੀ ਮੈਂ ਤਾਂ ਇੰਨੀ ਸੇਵਾ ਨਹੀਂ ਕਰ ਸਕਦਾ, ਤੁਸੀਂ ਕਿਸੇ ਨੂੰ ਹੋਰ ਸੇਵਾ ਸੌਂਪ ਦਿਓ। ਫਿਰ ਦੂਸਰੇ ਰਲ ਕੇ ਕਹਿੰਦੇ ਚਲੋ ਸੱਜਣ ਸਿੰਘ ਨਹੀਂ ਤੇ ਸੁੱਚਾ ਸਿੰਘ ਨੂੰ ਪ੍ਰਧਾਨਗੀ ਦੇ, ਲਓ ਜੀ ਸਰਦਾਰ ਸੁੱਚਾ ਸਿੰਘ ਜੀ ਤੁਹਾਨੂੰ ਪ੍ਰਧਾਨ ਪ੍ਰਧਾਨਗੀ ਦੇਣ ਲੱਗੇ। ਨਹੀਂ ਨਹੀਂ ਜੀ, ਮੈਂ ਨਹੀਂ ਇਹ ਸੇਵਾ ਕਰ ਸਕਦਾ, ਇਹ ਕਿਸੇ ਯੋਗ ਸੇਵਾਦਾਰ ਨੂੰ ਸੇਵਾ ਦਿਓ। ਬੜੀ ਕੋਸ਼ਿਸ਼ ਕਰਦੇ ਹੋ ਸਰੋਪਾ ਗਲ 'ਚ ਪਾਉਣ ਦੇ, ਉਹ ਕਹਿੰਦੇ ਨਹੀਂ ਜੀ, ਮੈਂ ਲਾਇਕ ਨਹੀਂ ਇਸ ਦੇ। ਲੈ ਵੀ ਬੰਤਾ ਸਿੰਘ ਤੈਨੂੰ ਪ੍ਰਧਾਨ ਬਣਾ ਦਿੰਦੇ, ਤੂੰ ਸੇਵਾ ਕਰਦਾ ਆਉਣਾ ਵੀ ਹੈ ਗੁਰਦੁਆਰਾ ਸਾਹਿਬ ਰੋਜ਼। ਨਹੀਂ ਜੀ, ਮੇਰੇ ਕੋਲ ਸਮਾਂ ਨਹੀਂ, ਮੈਂ ਨਹੀਂ ਇਹ ਡਿਊਟੀ ਨਿਭਾ ਸਕਦਾ। ਮੈਂ ਆਪ ਦੇਖਿਆ ਵੀ ਕਈ ਕਈ ਵਾਰ ਮਿੰਨਤਾਂ ਕਰਕੇ ਕਿਸੇ ਦੇ ਗਲ 'ਚ ਸਰੋਪਾ ਪਾਉਂਦੇ ਸੀ, ਤੇ ਅੱਜ ਸਰੋਪਾ ਖੋਹ ਕੇ ਕਿਹੜਾ ਨਾ ਪਾ ਲੈਣ ਆਪਣੇ ਗਲ 'ਚ ਧੱਕੇ ਨਾਲ। ਐਂ ਫਿਰਦੇ ਆ ਪ੍ਰਧਾਨ ਬਣਨ ਵਾਸਤੇ। ਉਹ ਕਹਿੰਦਾ ਵੀ ਕਿਹੜਾ ਮੈਨੂੰ ਐ ਕਹੋ ਸੀ ਵੀ ਤੂੰ ਪ੍ਰਧਾਨ ਹੈ ਤੇ ਸਰੋਪੇ ਸਰੋਪੇ ਤਾਂ ਗੱਲ ਕੋਈ, ਮੈਂ ਆਪਦੇ ਕੋਲੋਂ ਵੀ ਪਾ ਕੇ ਆਇਆ। ਬੜੀ ਹੈਰਾਨਗੀ ਹੁੰਦੀ ਹੈ ਵੀ ਕਦੇ ਤੁਸੀਂ ਮੱਥਾ ਟੇਕਣ ਗੁਰਦੁਆਰੇ ਆਏ ਨਹੀਂ, ਤੁਹਾਡੀ ਗੁਰਦੁਆਰਾ ਸਾਹਿਬ ਨੂੰ ਕੀ ਦੇਣਾ ਹੈ, ਕੋਈ ਸੇਵਾ ਤੁਹਾਡੀ ਗੁਰਦੁਆਰਾ ਸਾਹਿਬ 'ਚ? ਕਦੇ ਤੁਸੀਂ ਇੱਥੇ ਆ ਕੇ ਚਲੋ ਹੋਰ ਨਹੀਂ ਤਾਂ ਖਾਲੀ ਹੱਥ ਹਾਜ਼ਰੀ ਭਰੀ ਹੈ ਕਦੇ ਗੁਰਦੁਆਰਾ ਸਾਹਿਬ, ਤੁਸੀਂ ਦੱਸ ਦਿਓ। ਕਈ ਤਾਂ ਬੰਦੇ ਅਸੀਂ ਦੇਖੇ ਹੀ ਹੋਣਾ ਹੈ, ਐ ਪ੍ਰਗਟ ਹੁੰਦੇ ਐ ਜਿਵੇਂ ਭਾਦੋਂ ਦੇ ਸਾਉਣ ਭਾਦੋਂ 'ਚ ਮੀਂਹ ਪੈਂਦਾ ਤਾਂ ਖੁੰਮਾਂ ਨਿਕਲਦੀਆਂ ਨਾ, ਤਾਂ ਨਵੇਂ ਤੋਂ ਨਵਾਂ ਚਿਹਰਾ ਸਾਹਮਣੇ ਆਉਂਦਾ। ਜਿਹੜਾ ਗੁਰਦੁਆਰੇ ਨਾਲ ਕੋਈ ਤਾਲੁਕਾਤ ਨਹੀਂ, ਕਦੇ ਇੱਥੇ ਆਏ ਨਹੀਂ, ਕਦੇ ਕੋਈ ਸੇਵਾ ਨਹੀਂ ਕੀਤੀ, ਕਦੇ ਕੋਈ ਸਮਾਗਮ ਨਹੀਂ ਇੱਥੋਂ ਕਰਾਇਆ, ਕਦੇ ਮੱਥਾ ਟੇਕਣ ਵੀ ਨਹੀਂ ਆਏ ਕਈ। ਦੂਜੀ ਗੱਲ, ਗੁਰਦੁਆਰਾ ਸਾਹਿਬ ਦੀ ਮਰਜ਼ਾਦਾ ਨੂੰ ਸਮਝਣ ਦੀ ਬਹੁਤ ਲੋੜ ਹੈ। ਕਰੋ ਵਿਚਾਰ। ਉਹ ਰਾਜਾ ਕਹਿਣ ਲੱਗਾ ਵੀ ਤੈਨੂੰ ਰਾਜਾ ਬਣਾਉਣਾ ਹੈ। ਉਹ ਕਹਿਣ ਲੱਗਾ ਜੀ ਮੈਨੂੰ ਘਰੋਂ ਪੁੱਛਿਆ ਹੁੰਦਾ।
ਘਰੇ ਗਿਆ, ਉਹਨੇ ਸਾਰੇ ਰਿਸ਼ਤੇਦਾਰਾਂ ਨੂੰ ਚਿੱਠੀਆਂ ਪਾਤੀਆਂ। ਕਹਿਣ ਲੱਗਾ ਵੀ ਜਿਹਨੇ ਮੇਰੇ ਨਾਲ ਕੋਈ ਗੱਲ ਕਰਨੀ ਹੈ ਨਾ, ਉਹ ਕਰ ਸਕਦਾ ਹੈ, ਤੇ ਕੁਝ ਦਿਨਾਂ ਬਾਅਦ ਮੈਂ ਕੰਨਾਂ ਤੋਂ ਬੋਲਾ ਹੋ ਜਾਣਾ ਤੇ ਅੱਖਾਂ ਤੋਂ ਅੰਨ੍ਹਾ ਹੋ ਜਾਣਾ। ਰਿਸ਼ਤੇਦਾਰ ਆਏ, ਉਹ ਕਹਿਣ ਲੱਗੇ, ਯਾਰ ਇਹ ਕਿਵੇਂ ਹੋ ਸਕਦਾ ਵੀ ਤੂੰ ਵਧੀਆ ਠੀਕ ਠਾਕ ਹੈ ਤੇ ਤੈਨੂੰ ਕਿਵੇਂ ਪਤਾ ਲੱਗ ਗਿਆ? ਕਹਿਣ ਲੱਗਾ, ਬਸ ਆਹ ਪੰਜ ਚਾਰ ਦਿਨ ਹੈ, ਮੈਂ ਕੰਨਾਂ ਤੋਂ ਬੋਲਾ ਹੋ ਜੂ, ਅੱਖਾਂ ਤੋਂ ਅੰਨ੍ਹਾ ਹੋ ਜੂ, ਤੇ ਮੇਰਾ ਤੁਹਾਡੇ ਨਾਲ ਰਿਸ਼ਤੇ ਰਿਸ਼ਤੇਦਾਰੀ ਵਾਲਾ ਪਿਆਰ ਟੁੱਟ ਜਾਣਾ। ਘਰ ਵਾਲੇ ਸਾਰੇ ਹੈਰਾਨ। ਉਹ ਕਹਿਣ ਲੱਗੇ, ਐ ਨਹੀਂ ਹੋਣਾ, ਤੈਨੂੰ ਭੁਲੇਖਾ ਲੱਗ ਗਿਆ। ਉਹ ਜਦੋਂ ਮਿਲੇ, ਉਹ ਕਹਿਣ ਲੱਗਾ, ਮੈਨੂੰ ਦੋ ਚਾਰ ਦਿਨਾਂ ਬਾਅਦ ਨਾ ਰਾਜੇ ਨੇ ਰਾਜ ਭਾਗ ਸਮਾਉਣਾ ਹੈ ਤੇ ਤਾਜਪੋਸ਼ੀ ਹੋਣੀ ਹੈ, ਤੁਸੀਂ ਉੱਥੇ ਆ ਜਾਓ। ਉਹ ਸਾਰੇ ਆ ਗਏ। ਹੁਣ ਹਰੇਕ ਕਹੇ ਵੀ ਸਾਡਾ ਰਿਸ਼ਤੇਦਾਰ ਰਾਜ ਭਾਗ ਦਾ ਮਾਲਕ ਬਣਨ ਲੱਗਿਆ ਹੈ। ਤੋ ਆ ਕੇ ਬੈਠੇ, ਉਹ ਬੁਲਾਉਣ, ਉਹ ਕਿਸੇ ਦੀ ਗੱਲ ਹੀ ਨਾ ਸੁਣੇ। ਤਾਜਪੋਸ਼ੀ ਹੋ ਗਈ, ਹੁਣ ਜੇ ਕੋਈ ਕੰਮ ਕਹੇ ਉਹ ਗੱਲ ਨਾ ਸੁਣੇ। ਬਾਹਰੋਂ ਕਿਸੇ ਨੇ ਆ ਕੇ ਕਿਹਾ, ਜੀ ਤੁਹਾਡਾ ਰਿਸ਼ਤੇਦਾਰ ਮਿਲਣ ਆਇਆ। ਉਹ ਕਹਿੰਦਾ, ਮੇਰਾ ਕੋਈ ਰਿਸ਼ਤੇਦਾਰ ਨਹੀਂ। ਬੜੀ ਹੈਰਾਨਗੀ ਹੋਈ। ਉਹ ਕਹਿਣ ਲੱਗਾ ਵੀ ਰਿਸ਼ਤੇਦਾਰ ਸਾਡਾ ਹੈਗਾ ਜੀ। ਅੰਦਰ ਆਇਆ, ਉਹਨੇ ਆ ਕੇ ਕਿਹਾ, ਜੀ ਮੇਰਾ ਕੰਮ ਹੈ। ਉਹਨੇ ਸੁਣਿਆ ਹੀ ਨਹੀਂ। ਉਹ ਬੈਠਾ ਰਿਹਾ, ਕਹਿਣ ਲੱਗਾ, ਮੇਰਾ ਕੰਮ ਕਰ ਦਿਓ ਜੀ। ਉਹਨੇ ਉੱਧਰ ਦੇਖਿਆ ਹੀ ਨਹੀਂ, ਦੂਜੇ ਪਾਸੇ ਦੇਖਣ ਲੱਗ ਪਿਆ। ਉਹ ਰਿਸ਼ਤੇਦਾਰ ਕਹਿੰਦੇ, ਵਾਕਿਆ ਯਾਰ ਗੱਲ ਠੀਕ ਹੈ ਵੀ ਇਹਨੇ ਇਹ ਗੱਲ ਕਹੀ ਸੀ ਵੀ ਮੈਂ ਪੰਜ ਚਾਰ ਦਿਨਾਂ ਤੋਂ ਅੱਖਾਂ ਤੋਂ ਅੰਨ੍ਹਾ ਹੋ ਜਾਣਾ ਤੇ ਕੰਨਾਂ ਤੋਂ ਬੋਲਾ ਹੋ ਜਾਣਾ। ਰਾਜ ਭਾਗ ਦਾ ਨਸ਼ਾ ਐਸਾ ਹੈ, ਉਹ ਬੰਦਾ ਰਾਜ ਭਾਗ ਦਾ ਜਦੋਂ ਮਾਲਕ ਬਣ ਜੇ ਨਾ, ਅੱਖਾਂ ਤੋਂ ਅੰਨ੍ਹਾ ਹੋ ਜਾਂਦਾ, ਉਹਨੂੰ ਨਹੀਂ ਦਿਸਦਾ ਵੀ ਮੇਰਾ ਰਿਸ਼ਤੇਦਾਰ ਆਇਆ ਕਿ ਕੌਣ ਆਇਆ, ਤੇ ਕੰਨਾਂ ਤੋਂ ਬੋਲਾ ਹੋ ਜਾਂਦਾ, ਉਹਨੂੰ ਕਿਸੇ ਦੀ ਗੱਲ ਹੀ ਨਹੀਂ ਫਿਰ ਸੁਣਦੀ, ਉਹ ਤਾਂ ਆਪਣੀ ਮਰਜ਼ੀ ਕਰਦਾ। ਫਿਰ ਹੰਕਾਰ ਦਾ ਨਸ਼ਾ ਜਿਹੜਾ ਨਾ, ਉਹ ਬੰਦੇ ਨੂੰ ਅੱਖਾਂ ਤੋਂ ਅੰਨ੍ਹਾ ਕਰ ਦਿੰਦਾ ਹੈ ਤੇ ਕੰਨਾਂ ਤੋਂ ਬੋਲਾ ਕਰ ਦਿੰਦਾ ਹੈ। ਮੈਂ ਦੇਖਿਆ ਸਾਡਾ ਇੱਕ ਰਿਸ਼ਤੇਦਾਰ ਇੰਨਾ ਪਿਆਰ ਕਰਦਾ ਸੀ ਸਾਰੇ ਰਿਸ਼ਤੇਦਾਰਾਂ ਨਾਲ। ਉਹਨੇ ਕਈ ਕਈ ਦਿਨ ਜਦੋਂ ਮਿਲਣ ਆਉਣਾ ਨਾ, ਤੇ ਕਈ ਕਈ ਦਿਨ ਰਿਸ਼ਤੇਦਾਰਾਂ 'ਚ ਰਹਿਣਾ, ਤੇ ਬੜਾ ਪਿਆਰ। ਸਾਰੇ ਕਿਹਾ ਕਰਨ ਵੀ ਇਹਦਾ ਸੁਭਾਅ ਬਹੁਤ ਵਧੀਆ, ਇੰਨਾ ਵਧੀਆ ਸੁਭਾਅ। ਤੇ ਉਹ ਪੁਲਿਸ 'ਚ ਭਰਤੀ ਹੋ ਗਿਆ, ਚੰਗਾ ਪੜ੍ਹਿਆ ਲਿਖਿਆ ਸੀ, ਚੰਗਾ ਅਹੁਦਾ ਮਿਲ ਗਿਆ ਉਹਨੂੰ। ਤੇ ਇੱਕ ਦਿਨ ਉਹਨੂੰ ਰਿਸ਼ਤੇਦਾਰ ਕਿਤੇ ਕੋਈ ਕੰਮ ਪੈ ਗਿਆ ਤੇ ਥਾਣੇ 'ਚ ਮਿਲਣ ਗਏ। ਉਹ ਜਾ ਕੇ ਕਹਿੰਦੇ, ਸਤਿ ਸ੍ਰੀ ਅਕਾਲ ਜੀ, ਉਹ ਝਾਕਿਆ ਹੀ ਨਹੀਂ। ਤੁਸੀਂ ਵੀ ਦੇਖ ਲਓ ਕਦੇ ਥਾਣੇ 'ਚ ਜਾ ਕੇ ਨਾ, ਤੁਸੀਂ ਪੁਲਿਸ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ, ਉਹ ਤੁਹਾਡੀ ਗੱਲ ਉਹਨਾਂ ਨੂੰ ਐਂ ਹੁੰਦਾ ਵੀ ਕਿਸੇ ਕੰਮ ਆਏ। ਜਿਵੇਂ ਨਾ ਇੱਕ ਸਿਪਾਹੀ ਵੀ ਇਹ ਸਮਝਦਾ ਵੀ ਮੈਂ ਐਸ ਐਸ ਪੀ ਹਾਂ, ਉਹ ਵੀ ਐਂ ਝਾਕੂਗਾ ਕੌੜ ਕੇ ਵੀ ਇਹ ਹੁਣ ਕੁਛ ਕੰਮ ਵਾਸਤੇ ਆਏ ਨੇ। ਤੁਸੀਂ ਸਤਿ ਸ੍ਰੀ ਅਕਾਲ ਬੁਲਾਈ ਜਾਓ, ਉਹ ਤੁਹਾਡੀ ਗੱਲ ਹੀ ਨਹੀਂ ਸੁਣਨਗੇ।
ਉਹ ਰਿਸ਼ਤੇਦਾਰ ਆ ਕੇ ਉਹਨਾਂ ਨੇ ਉਹਦੇ ਮਾਂ ਪਿਓ ਨੂੰ ਲਾਂਭਾ ਦਿੱਤਾ। ਉਹ ਕਹਿਣ ਲੱਗੇ, ਜੀ ਤੁਸੀਂ ਲਾਂਭਾ ਕਿਉਂ ਦਿੰਦੇ? ਅਸੀਂ ਤਾਂ ਆਪ ਜਾਣੇ, ਸਾਡੀ ਨਹੀਂ ਉਹ ਗੱਲ ਸੁਣਦਾ। ਚੰਗਾ ਅਫਸਰ ਹੈ, ਉਹਨੂੰ ਅੱਜ ਕੋਈ ਨਾ ਮਿਲਣ ਵਾਸਤੇ ਵੀ ਨਹੀਂ ਜਾਂਦਾ, ਜੇ ਘਰੇ ਵੀ ਜਾਂਦਾ ਤਾਂ ਕਿਸੇ ਨਾਲ ਗੱਲ ਹੀ ਨਹੀਂ ਕਰਦਾ, ਕਿਉਂਕਿ ਜੋ ਠ- ਥਾਣੇ ਵਾਲਾ ਨਸ਼ਾ ਨਾ ਉਹਦੇ ਉਹ ਉਹੀ ਚੜ੍ਹਿਆ ਹੋਇਆ। ਇਸ ਕਰਕੇ ਕਈ ਲੋਕਾਂ ਲੋਕ ਨਾ ਬੜੇ ਸਿਆਣੇ ਵੀ ਹੁੰਦੇ ਨੇ। ਆ ਕੱਲ੍ਹ ਪਰਸੋਂ ਮੇਰੇ ਕੋਲ ਇੱਕ ਏ ਐਸ I ਆਇਆ, ਇੰਨਾ ਬੰਦੇ ਨੇ ਸਮਝਦਾਰੀ ਦੀਆਂ ਗੱਲਾਂ ਕੀਤੀਆਂ। ਉਹਦੀ ਡਿਊਟੀ ਵੀ ਕੁਦਰਤੀ ਇੱਥੇ ਲੱਗੀ ਹੈ, ਅ, ਧੋਬੀ ਬਾਜ਼ਾਰ ਤੋਂ ਲੈ ਕੇ ਕਿਲ੍ਹਾ ਸਾਹਿਬ ਤੱਕ। ਉਹ ਕਿਲ੍ਹਾ ਸਾਹਿਬ ਜਾਂਦਾ ਹੈ, ਇੱਥੇ ਆਉਂਦਾ, ਤੇ ਉਹਨੇ ਮੈਨੂੰ ਇੱਕ ਗੱਲ ਦੱਸੀ, ਕਹਿਣ ਲੱਗਾ, ਭਾਈ ਸਾਹਿਬ ਅਰਦਾਸ ਕਰਿਆ ਕਰੋ ਕਿ ਬੱਚੇ ਨਸ਼ਿਆਂ ਤੋਂ ਬਚ ਜਾਣ। ਔਰ ਬੜੀ ਗੱਲ ਉਹਦੀ ਸਿਆਣੀ ਲੱਗੀ, ਬੱਚੇ ਦਸਤਾਰਾਂ ਸਜਾਉਣ, ਗੁਰੂ ਦੇ ਲੜ ਲੱਗ ਜਾਣ। ਕਹਿੰਦਾ ਮੈਂ ਰੋਜ਼ ਤੜਕੇ ਨਾ ਅਰਦਾਸ ਕਰਕੇ ਆਉਣਾ ਕਿਲ੍ਹਾ ਸਾਹਿਬ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਆ ਕਿਹੜੇ ਪਾਸੇ ਕਿਹੜੇ ਰਸਤੇ ਤੁਰ ਪਏ, ਇਹਨਾਂ ਬੱਚਿਆਂ ਨੂੰ ਬਚਾਓ। ਤੇ ਕਹਿੰਦਾ ਭਾਈ ਸਾਹਿਬ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਜੇ ਇੱਕ ਬੱਚੇ ਨੂੰ ਤੁਸੀਂ ਦਸਤਾਰ ਸਜਾਉਣ ਲਾ ਦਿੱਤਾ, ਇੱਕ ਬੱਚੇ ਨੂੰ ਤੁਸੀਂ ਨਸ਼ਿਆਂ ਵੱਲੋਂ ਮੋੜ ਲਿਆ, ਤੇ ਤੁਹਾਡਾ ਜੀਵਨ ਸਫਲ ਹੋ ਜਾਣਾ। ਕਹਿੰਦਾ ਮੈਂ ਰੋਜ਼ ਅਰਦਾਸ ਕਰਦਾ ਪਾਤਸ਼ਾਹ ਸਾਡੇ ਹੀ ਨਹੀਂ, ਸਾਡੇ ਹੋਰ ਵੀ ਜਿਹੜੇ ਸ੍ਰਿਸ਼ਟੀ ਦੇ ਵਿੱਚ ਬੱਚੇ ਵਿਚਰ ਰਹੇ ਆ ਨਾ, ਸਭਨਾਂ ਨੂੰ ਨਸ਼ਿਆਂ ਤੋਂ ਬਚਾਓ ਤੇ ਆਪਣੇ ਲੜ ਲਾਓ। ਔਰ ਮੈਨੂੰ ਬੜੀਆਂ ਉਹਦੀਆਂ ਗੱਲਾਂ ਵਧੀਆ ਲੱਗੀਆਂ। ਔਰ ਉਹਨੇ ਅੱਧਾ ਘੰਟਾ ਵਿਚਾਰ ਕੀਤੇ, ਔਰ ਅੱਧੇ ਘੰਟੇ ਮੈਂ ਉਹਦੇ ਕੋਲ ਬੈਠ ਕੇ ਉਹਦੀਆਂ ਗੱਲਾਂ ਬਾਤਾਂ ਸੁਣੀਆਂ, ਤੇ ਪੁਲਿਸ ਵਾਲੀ ਤੋਂ ਉਹਦੇ 'ਚ ਕੋਈ ਗੱਲ ਹੀ ਨਹੀਂ ਸੀ। ਇਸ ਕਰਕੇ ਅੱਜ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਤੂੰ ਨਸ਼ੇ 'ਚ ਵਿਚਰ ਰਿਹਾ ਹੈ, ਛੱਡ ਇਹ। ਹਉਮੈ ਦਾ ਨਸ਼ਾ ਤੈਨੂੰ ਹੋਇਆ ਪਿਆ, ਕੰਨਾਂ ਤੋਂ ਬੋਲਾ ਹੋਇਆ ਪਿਆ, ਅੱਖਾਂ ਤੋਂ ਤੈਨੂੰ ਕੁਛ ਦਿਸਦਾ ਨਹੀਂ। ਤੇ ਆਓ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੈਨੂੰ ਇੱਕ ਦਿਨ ਜਾਣਾ ਪੈਣਾ, ਇਹ ਛੱਡ ਜਿਹੜੀਆਂ ਚੀਜ਼ਾਂ, ਜਿਹੜਾ ਕੰਮ ਤੂੰ ਕਰ ਰਿਹਾ ਨਾ, ਇਹ ਤੇਰੇ ਜੀਵਨ ਦੇ ਕੰਮ ਆਉਣ ਵਾਲਾ ਨਹੀਂ। ਤੇ ਪਾਤਸ਼ਾਹ ਜੀ ਦੱਸਦੇ ਨੇ ਕਿ ਆਪਾਂ ਕਿੱਥੇ ਤੇ ਕਿਵੇਂ ਜਾਣਾ ਹੈ। ਉਹ ਪਾਤਸ਼ਾਹ ਜੀ ਨੇ ਅੱਜ ਦੇ ਹੁਕਮ 'ਚ ਕਿਰਪਾ ਕੀਤੀ ਹੈ। ਇੱਕ ਵਾਰ ਸਤਿਗੁਰੂ ਜੀ ਦੇ ਚਰਨਾਂ ਨਾਲ ਮਨ ਜੋੜੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਧਨਾਸਰੀ ਮਹੱਲਾ ਪੰਜਵਾਂ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਧਨਾਸਰੀ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ ਹੈ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਬਖਸ਼ਿਸ਼ ਕਰ ਰਹੇ।
ਜਿਨ ਤੁਮ ਭੇਜੇ ਤਿਨੈ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਸਤਿਗੁਰੂ ਜੀ ਕਹਿੰਦੇ, ਪਿਆਰਿਆ, ਜਿਸ ਪਰਮੇਸ਼ਰ ਨੇ ਤੈਨੂੰ ਭੇਜਿਆ ਨਾ ਸੰਸਾਰ ਦੇ ਅੰਦਰ, ਬੁਲਾਵਾ ਉਹਨੇ ਹੀ ਦਿੱਤਾ ਤੈਨੂੰ ਵਾਪਸ ਆਉਣ ਦਾ। ਜਿਨ ਕੀ ਚੀਰੀ ਦਰਗਹਿ ਪਾਟੀ ਤਿਨਾ ਮਰਨਾ ਪਾਈ। ਉਹਨੇ ਸੱਦਿਆ, ਹੁਣ ਪੈਰ ਦੇ ਨਾਲ ਆ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਖੁਸ਼ੀ ਨਾਲ, ਸੁੱਖਾਂ ਨਾਲ ਆਪਣੇ ਅਸਲੀ ਘਰ ਦੇ ਅੰਦਰ ਆ। ਤੇਰਾ ਅਸਲੀ ਘਰ ਕਿਹੜਾ ਹੈ? ਜਾ ਕੋ ਜਿੱਥੋਂ ਤੂੰ ਆਇਆ ਨਾ, ਉੱਥੇ ਤੂੰ ਵਾਪਸ ਜਾਣਾ, ਉਹ ਤੇਰਾ ਅਸਲੀ ਘਰ। ਨਿਜ ਘਰ ਮਹਿਰ ਪਾਵੋ ਸੁਖ ਸਹਿਜੀ। ਨਿਜ ਘਰ ਕਿਹੜਾ ਹੈ? ਉਹ ਪਰਮਾਤਮਾ ਦੇ ਚਰਨ ਹੈ। ਤੂੰ ਉੱਥੋਂ ਆਇਆ ਹੈ ਤੇ ਵਾਪਸ ਉਸੇ ਘਰ ਵਿੱਚ ਜਾਣਾ। ਹੁਣ ਖੁਸ਼ੀ ਨਾਲ ਆਨੰਦ ਮੰਗਲ ਗੁਣ ਗਾਓ, ਸਹਿਜ ਧੁਨ ਨਿਹਚਲ ਰਾਜ ਕਮਾਓ। ਕਹਿੰਦੇ ਖੁਸ਼ੀ ਆਨੰਦ ਮੰਗਲ ਨਾਲ ਪਰਮੇਸ਼ਰ ਦੀ ਵਡਿਆਈ ਕਰ। ਸਹਿਜ ਅਵਸਥਾ, ਸਹਿਜ ਧੁਨ, ਸਹਿਜ ਅਵਸਥਾ ਵਿੱਚ ਉਸ ਪਰਮੇਸ਼ਰ ਨਾਲ ਜੁੜਨਾ ਕਰ। ਤੇ ਸਤਿਗੁਰੂ ਜੀ ਕਹਿੰਦੇ, ਨਿਹਚਲ ਅਟਲ ਰਾਜ ਮਾਣੇਗਾ, ਅਟਲ ਰਾਜ ਦੇ ਸੁੱਖ ਤੈਨੂੰ ਪ੍ਰਾਪਤ ਹੈ, ਪਰ ਉਸ ਅਟਲ ਰਾਜ ਭਾਗ ਦੇ ਮਾਲਕ ਪਰਮੇਸ਼ਰ ਨਾਲ ਜੁੜਨਾ ਕਰ। ਤੁਮ ਘਰ ਆਵੋ ਮੇਰੇ ਮੀਤ। ਸਤਿਗੁਰੂ ਜੀ ਕਹਿੰਦੇ, ਮੇਰੇ ਮਿੱਤਰਾ, ਤੂੰ ਆਪਣੇ ਅਸਲੀ ਘਰ ਵਿੱਚ ਆਉਣਾ ਕਰ। ਤੁਮਰੇ ਦੋਖੀ ਹਰ ਆਪ ਨਿਵਾਰੇ, ਅਬਦਾ ਭਈ ਬਪੀਤ। ਤੇਰੇ ਸਾਰੇ ਦੋਖੀ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਔਰ ਪਰਮੇਸ਼ਰ ਨੇ ਆਪ ਕਿਰਪਾ ਕਰਕੇ ਨਿਵਰਤ ਕਰ ਦੇਣੇ ਹੈ। ਤੇਰੇ ਦੁੱਖ ਕਲੇਸ਼ ਜਿਹੜੇ ਸਾਰੇ ਕੱਟੇ ਜਾਣਗੇ, ਤੇਰੀਆਂ ਬਿਪਤਾਵਾਂ ਸਾਰੀਆਂ ਪਰਮੇਸ਼ਰ ਨੇ ਆਪਣੇ ਤੇ ਲੈ ਲੈਣੀਆਂ। ਆ ਪਿਆਰਿਆ, ਆਪਣੇ ਘਰ ਵਿੱਚ ਆ, ਜੀਵਨ ਦੇ ਸਾਰੇ ਤੈਨੂੰ ਸੁੱਖ ਮਿਲਣਗੇ। ਕੋਈ ਬੱਚਾ ਰੁੱਸ ਕੇ ਘਰੋਂ ਬਾਹਰ ਚਲਿਆ ਗਿਆ, ਕੋਈ ਸਿਆਣਾ ਬੰਦਾ ਕਹਿੰਦਾ, ਕਿਉਂ ਭਟਕਦਾ ਫਿਰਦਾ, ਦਿਹਾੜੀਆਂ ਕਰਦਾ, ਆ ਤੂੰ ਆਪਣੇ ਘਰ 'ਚ ਆ, ਮੈਂ ਕਹਿ ਦਿੰਦਾ ਤੈਨੂੰ ਜਿਹੜੇ ਸਾਰੇ ਜੀਵਨ ਦੇ ਸੁੱਖ ਤੈਨੂੰ ਘਰ 'ਚ ਹੀ ਮਿਲਣਗੇ। ਬੈਠਿਆਂ ਨੂੰ ਤੈਨੂੰ ਰੋਟੀ ਮਿਲਣੀ ਹੈ, ਕੱਪੜੇ ਧੋਤੇ ਮਿਲਣੇ ਆ। ਆ ਤੂੰ ਆਪਣੇ ਘਰ ਵਿੱਚ। ਸਤਿਗੁਰੂ ਜੀ ਕਹਿੰਦੇ, ਆਪਣੇ ਘਰ ਵਿੱਚ ਆ। ਏਦਾਂ ਤੂੰ ਘਰ ਤੋਂ ਬਾਹਰ ਫਿਰਦਾ ਨਾ, ਆਪਣੇ ਅਸਲੀ ਘਰ ਵਿੱਚ ਆ, ਜੀਵਨ ਦੇ ਸਾਰੇ ਸੁੱਖ ਮਿਲਣਗੇ। ਰਹਾਉ। ਪ੍ਰਗਟ ਕੀਨੈ ਪ੍ਰਭ ਕਰਨੈ ਹਾਰੇ, ਨਾਸਨ ਭਾਜਨ ਥਾਕੇ। ਉਸ ਪਰਮੇਸ਼ਰ ਨੇ ਕਿਰਪਾ ਕਰਤੀ ਨਾ, ਤੇ ਹਿਰਦੇ ਰੂਪੀ ਘਰ ਦੇ ਅੰਦਰੋਂ ਪਰਮੇਸ਼ਰ ਦੇ ਦਰਸ਼ਨ ਕਰ ਲਏ। ਉਹਨੇ ਇੰਨਾ ਵਡਿਆਈ ਮਾਨ ਬਖਸ਼ ਦਿੱਤਾ, ਸਾਰੀ ਨਸ ਭੱਜ ਥੱਕ ਗਈ, ਰੁਕ ਗਈ।
ਇੱਕ ਸ਼ਬਦ ਆਉਂਦਾ ਹੈ, ਕਾਹੇ ਰੇ ਬਣ ਖੋਜਣ ਜਾਈ। ਕਹਿੰਦੇ ਕਾਹਦੇ ਵਾਸਤੇ ਐਵੇਂ ਜੰਗਲਾਂ ਨੂੰ ਖੋਜਦਾ ਫਿਰਦਾ? ਉਹ ਪਰਮੇਸ਼ਰ ਤੇਰੇ ਹਿਰਦੇ ਰੂਪੀ ਘਰ ਦੇ ਅੰਦਰ ਹੈ, ਤੂੰ ਅੰਦਰੋਂ ਉਹਦੇ ਦਰਸ਼ਨ ਕਰ ਸਕਦਾ। ਬਾਹਰ ਫਿਰਦਾ ਨਾ ਵੀ ਦਰ ਦਰ ਤੇ ਠੋਕਰਾਂ ਖਾਂਦਾ, ਉਹਨੂੰ ਅੰਦਰੋਂ ਤੱਕਣਾ ਕਰ, ਅੰਦਰੋਂ ਹੀ ਤੈਨੂੰ ਪਰਮੇਸ਼ਰ ਦੇ ਦਰਸ਼ਨ ਹੋਣਗੇ। ਤੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਉਹ ਕਹਿੰਦੇ ਉਸ ਪਰਮੇਸ਼ਰ ਨੇ ਤੇਰਾ ਨਸ ਭੱਜ ਜਿਹੜੀ ਹੈ ਨਾ ਉਹ ਖਤਮ ਕਰ ਦਿੱਤੀ ਹੈ, ਅੰਦਰ ਹੀ ਪਰਮੇਸ਼ਰ ਵਸ ਰਿਹਾ ਤੇ ਅੰਦਰੋਂ ਤੱਕਣਾ ਕਰ। ਘਰ ਮੰਗਲ ਵਾਜੈ ਨਿਤ ਵਾਜੇ, ਆਪਣੇ ਖਸਮ ਨਵਾਜੇ। ਹਿਰਦੇ ਰੂਪੀ ਘਰ ਦੇ ਵਿੱਚ ਜੋ ਪਰਮੇਸ਼ਰ ਨੂੰ ਤੱਕੇਗਾ ਨਾ, ਅੰਦਰੋਂ ਆਤਮਿਕ ਖੁਸ਼ੀਆਂ ਦੀਆਂ ਦਾਤਾਂ ਪ੍ਰਾਪਤ ਹੋਣਗੀਆਂ, ਇਲਾਹੀ ਧੁਨਾਂ ਸੁਣਾਈ ਦੇਣਗੀਆਂ। ਉਸ ਪਰਮੇਸ਼ਰ ਨੇ ਤੇਰੇ ਤੇ ਕਿਰਪਾ ਕੀਤੀ ਹੈ, ਤੈਨੂੰ ਆਪਣੇ ਨਾਲ ਮਿਲਾਉਣ ਦਾ ਇੱਕ ਰਸਤਾ ਦੇ ਦਿੱਤਾ ਹੈ। ਆਸਥਾ ਰਹੋ ਡੋਲੋ ਮਤ ਕਾਤੋਂ, ਗੁਰ ਕੈ ਬਚਨ ਆਧਾਰ, ਗੁਰੂ ਦੇ ਬਚਨ ਨੂੰ ਆਧਾਰ ਬਣਾ ਲੈ। ਅਸਥਿਰ ਘਰ ਟਿਕਾਊ ਜੀਵਨ ਦੇ ਵਿੱਚ ਲਿਆ, ਡੋਲ ਨਾ, ਪਰਮੇਸ਼ਰ ਤੇ ਛੱਡ ਦੇ ਸਭ ਕੁਝ। ਆਹ ਨਹੀਂ ਕੁਛ ਪ੍ਰਾਪਤ ਹੋਇਆ, ਜੇ ਮੈਂ ਘਰੇ ਬੈਠ ਗਿਆ, ਸਤਸੰਗਤ ਕਰਨ ਚਲੇ ਗਿਆ, ਮਗਰੋਂ ਮੇਰਾ ਕੰਮ ਧੰਦਾ ਕੌਣ ਸਾਂਭੂਗਾ, ਬੱਚੇ ਪਾਲਣੇ। ਕਈਆਂ ਨੂੰ ਤੁਸੀਂ ਦੇਖ ਲਓ, ਕਹਿ ਕੇ ਉਹ ਇੱਕੋ ਹੀ ਗੱਲ ਕਹਿਣਗੇ, ਜੇ ਫਿਰ ਸਮਾਂ ਇੱਧਰ ਲਾਤਾ ਜੀ ਬੱਚੇ ਕੌਣ ਪਾਲੂਗਾ, ਬੱਚੇ ਵੀ ਪਾਲਣੇ। ਉਹ ਪਿਆਰਿਆ ਬੱਚੇ ਪਰਮੇਸ਼ਰ ਆਪ ਪਾਲਦਾ ਹੈ। ਜਿਹਨੇ ਜਨਮ ਦਿੱਤਾ ਨਾ, ਉਹਨੇ ਰਿਜ਼ਕ ਵੀ ਨਾਲ ਦਿੱਤਾ ਹੈ। ਇੱਕ ਕੂੰਜ ਦਾ ਪ੍ਰਮਾਣ ਦਿੰਦੇ ਆ, ਕਹਿੰਦੇ ਹਜ਼ਾਰਾਂ ਕੋਹਾਂ ਦੂਰ ਚਲੀ ਜਾਂਦੀ ਉੱਡ ਕੇ, ਉਹਦੇ ਬੱਚਿਆਂ ਨੂੰ ਕੌਣ ਸਾਂਭਦਾ? ਪਰਮੇਸ਼ਰ ਉਹਦੇ ਬੱਚਿਆਂ ਨੂੰ ਸਮੇਂ ਸਮੇਂ ਖਾਣ ਪੀਣ ਨੂੰ ਦਿੰਦਾ ਹੈ। ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੇ ਕਰ ਧਰਿਆ। ਪੱਥਰਾਂ ਦੇ ਵਿੱਚ ਜਿਹੜੇ ਜੀਵ ਹੈ ਉਹਨਾਂ ਦਾ ਵੀ ਖਾਣਾ ਪਰਮੇਸ਼ਰ ਆਪ ਪਹੁੰਚਾਉਂਦਾ ਹੈ, ਤੂੰ ਕਿਉਂ ਚਿੰਤਾ ਵਿੱਚ ਪਿਆ ਹੋਇਆ? ਅਸੀਂ ਇੱਕ ਵਾਰ ਯਾਤਰਾ ਤੇ ਜਾਣਾ ਸੀ ਤੇ ਮੈਂ ਕਿਸੇ ਰਿਸ਼ਤੇਦਾਰ ਨੂੰ ਕਹਿ ਤਾ, ਉਹ ਕਹਿੰਦਾ ਜੀ ਦੁਕਾਨ ਦਾ ਕੰਮ ਖਰਾਬ ਹੋ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਉਹਦੀ ਦੁਕਾਨ ਬਹੁਤ ਤਕੜੀ ਦੁਕਾਨ ਹੈ। ਕਹਿੰਦਾ ਦੁਕਾਨ ਦਾ ਕੰਮ ਖਰਾਬ ਹੋ ਜੂ। ਮੈਂ ਕਿਹਾ ਕੋਈ ਗੱਲ ਨਹੀਂ, ਤੇਰੀ ਮਰਜ਼ੀ ਹੈ ਭਾਈ। ਤੇ ਗੁਰੂ ਸਾਹਿਬ ਨੇ ਐਸੀ ਬਿਧ ਬਣਾਈ ਉਸੇ ਸਮੇਂ, ਜਿਹੜੇ ਦਿਨ ਅਸੀਂ ਗਏ ਉਦੋਂ ਦੋ ਦਿਨ ਪਹਿਲਾਂ ਉਹ ਬੰਦਾ ਬਿਮਾਰ ਹੋ ਗਿਆ। ਇੱਕ ਹਫ਼ਤਾ ਸਾਨੂੰ ਉੱਥੇ ਲੱਗ ਗਿਆ ਹਜ਼ੂਰ ਸਾਹਿਬ, ਤੇ ਹਫ਼ਤਾ ਹੀ ਉਹ ਮੰਜੇ 'ਤੇ ਪਿਆ ਰਿਹਾ। ਜਦੋਂ ਮੈਂ ਵਾਪਸ ਆਇਆ, ਮੈਨੂੰ ਕਹਿੰਦਾ ਜੇ ਤੁਹਾਡੇ ਨਾਲ ਜਾ ਵੜਦਾ ਵਧੀਆ ਰਹਿੰਦਾ, ਮੈਂ ਤਾਂ ਕਹਿੰਦਾ ਦੁਕਾਨ 'ਤੇ ਨਹੀਂ ਜਾ ਸਕਿਆ, ਹਫ਼ਤਾ ਹੋ ਗਿਆ ਘਰੇ ਪਿਆ, ਬਿਮਾਰੀ ਅਸੀਂ। ਕਿਉਂਕਿ ਅਸੀਂ ਸੋਚਦੇ ਹਾਂ, ਪਰ ਜੋ ਪਰਮੇਸ਼ਰ ਨੇ ਦੇਣਾ ਨਾ, ਉਹ ਆਵਾਜ਼ ਮਾਰ ਕੇ ਦੇ ਦੇਣਾ ਹੈ। ਜੋ ਸਾਡੇ ਭਾਗਾਂ ਵਿੱਚ, ਸਾਡੇ ਕਰਮਾਂ 'ਚ ਲਿਖਿਆ ਨਾ, ਉਹ ਸਾਨੂੰ ਮਿਲ ਜਾਣਾ।
ਇਸ ਕਰਕੇ ਸਤਸੰਗਤ ਕਰੋ, ਪਰਮੇਸ਼ਰ ਦਾ ਧੰਨਵਾਦ ਕਰੋ, ਦੇਣਾ ਤਾਂ ਉਹਨੇ ਹੈ ਸਭ ਕੁਛ। ਆਸਥਾ ਰਹੋ ਡੋਲੋ ਮਤ ਕਤਹੂ ਗੁਰ ਕੇ ਬਚਨ ਆਧਾਰ। ਕਹਿੰਦੇ ਗੁਰੂ ਕੇ ਬਚਨ ਨੂੰ ਨਾ ਆਸਰਾ ਬਣਾ ਲਾ, ਡੋਲ ਨਾ, ਟਿਕਾਓ ਵਿਚਾਰ। ਜੈ ਜੈਕਾਰ ਸਗਲ ਭੂ ਮੰਡਲ ਮੁਖ ਊਜਲ ਦਰਬਾਰ। ਸਾਰੇ ਐਸ ਯੁੱਗ ਵਿੱਚ ਤੇ ਪਰਲੋਕ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਤੇਰਾ ਜੈ ਜੈਕਾਰ ਹੋਊਗੀ। ਤੇ ਇੱਥੋਂ ਨਾ ਆਪਣੇ ਆਪ ਨੂੰ ਸਵਾਰ ਕੇ ਸ਼ਿੰਗਾਰ ਕੇ ਲੈ ਕੇ ਜਾਵੇਗਾ। ਤੇਰੇ ਮੁੱਖ ਤੇ ਜਿਹੜੇ ਧੱਬੇ ਲੱਗੇ ਨਾ ਵਿਕਾਰਾਂ ਦੇ, ਉਹ ਧੋਤੇ ਜਾਣਗੇ। ਜਿਨ ਕੇ ਜੀਤ ਨਹੀਂ ਫੇਰੇ ਆਪੇ ਭਇਆ ਸਹਾਈ। ਜਿਸ ਪਰਮੇਸ਼ਰ ਦੇ ਜੀਵ ਆ ਨਾ, ਆਪ ਹੀ ਕਿਰਪਾ ਕਰਦਾ, ਉਹਨਾਂ ਨੂੰ ਇਸ ਪਾਸੇ ਲਾਉਂਦਾ ਹੈ ਤੇ ਆਪ ਹੀ ਉਹਨਾਂ ਦੀ ਸਹਾਇਤਾ ਕਰਦਾ ਹੈ। ਅਚਰਜ ਕੀਆ ਕਰਨਾ ਹਾਰੈ, ਨਾਨਕ ਸੱਚ ਵੱਡੇ ਅਚਰਜ ਵਿਧੀ ਬਣਾਤੀ ਉਸ ਪਰਮੇਸ਼ਰ ਨੇ, ਕਰਨਹਾਰ ਸਮਰੱਥ ਪਰਮੇਸ਼ਰ ਨੇ। ਉਹਦੀ ਵਡਿਆਈ ਸਤਿਗੁਰੂ ਜੀ ਕਹਿੰਦੇ ਬੇਅੰਤ ਹੈ। ਉਹਦੇ ਬੇਅੰਤ ਗੁਣ, ਬੇਅੰਤ ਬਖਸ਼ਿਸ਼ਾਂ ਹਨ, ਉਹਦੇ 'ਚ ਵਡਿਆਈ ਹੈ। ਉਹ ਆਪਣੇ ਜੀਵਾਂ ਨੂੰ ਆਪ ਹੀ ਚੰਗੇ ਪਾਸੇ ਲਾ ਲੈਂਦਾ ਹੈ। ਅਰਦਾਸ ਕਰਿਆ ਕਰੋ, ਜੋ ਹਮਾਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਕਰੋ ਕਿਰਪਾ ਪਾਤਸ਼ਾਹ ਜੀ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖੋ। ਬਸ ਇੱਕੋ ਅਰਦਾਸ ਕਰੋ, ਮਿਹਰ ਲੇਹੋ ਦਿਆਲ, ਢਹਿ ਪਏ ਦੁਆਰਿਆ, ਰੱਖ ਲੇਵੋ ਦੀਨ ਦਿਆਲ, ਭਰਮ ਤੂੰ ਹਾਰਿਆ। ਤੇ ਸਤਿਗੁਰੂ ਕਿਰਪਾ ਕਰਨਗੇ। ਸਤਿਗੁਰੂ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਅੱਜ ਐਤਵਾਰ ਹੈ ਤੇ ਹਰ ਐਤਵਾਰ ਨੂੰ ਚੁਪਹਿਰੇ ਦੇ ਸਮਾਗਮ ਹੁੰਦੇ ਆ, ਪਰ ਅੱਜ ਇੱਕ ਉਚੇਚਾ ਤੌਰ ਤੇ ਪ੍ਰੋਗਰਾਮ ਹੋਰ ਰੱਖਿਆ ਗਿਆ ਨਾਲ, ਕਿਉਂਕਿ ਅੱਜ ਸਾਲ ਹੋ ਗਿਆ ਚੁਪਹਿਰਿਆਂ ਦੇ ਸਮਾਗਮ ਆਰੰਭ ਕੀਤਿਆਂ ਨੂੰ, ਤੇ ਉਹ ਸਾਲਾਨਾ ਦਿਨ ਮਨਾਉਣਾ ਹੈ। ਗਿਆਰਾਂ ਵਜੇ ਤੋਂ ਬਾਰਾਂ ਵਜੇ ਤੱਕ ਕੀਰਤਨ ਹੋਵੇਗਾ ਤੇ ਬਾਰਾਂ ਵਜੇ ਤੋਂ ਚੁਪਹਿਰੇ ਦੇ ਸਮਾਗਮ ਆਰੰਭ ਹੋਣਗੇ ਸਾਢੇ ਤਿੰਨ ਚਾਰ ਵਜੇ ਤੱਕ। ਫਿਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਵਿਖੇ ਆਓ ਔਰ ਦੀਵਾਨ 'ਚ ਹਾਜ਼ਰੀਆਂ ਭਰੋ, ਚੁਪਹਿਰੇ ਦੇ ਸਮਾਗਮ ਵਿੱਚ ਹਾਜ਼ਰੀਆਂ ਭਰੋ, ਅਰਦਾਸ ਕਰੋ, ਸ਼ੁਕਰਾਨਾ ਕਰੋ ਸਤਿਗੁਰੂ ਜੀ ਦਾ, ਤੁਸੀਂ ਕਿਰਪਾ ਕੀਤੀ, ਸਾਲ ਨਿਰਵਿਘਨਤਾ ਸਹਿਤ ਲੰਘਿਆ, ਅੱਗੇ ਆਉਣ ਵਾਲਾ ਸਮਾਂ ਵੀ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜੀ ਰੱਖਣਾ ਤੇ ਇਹ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਬੀ ਟੀ ਆਈ ਉਨੱਤੀ ਚੈਨਲ ਦਾ ਬਹੁਤ ਬਹੁਤ ਧੰਨਵਾਦ। Sargun ਚੈਨਲ, ਜਦੋਂ ਵੀ ਤੁਸੀਂ Sargun ਆਪਣੇ ਮੋਬਾਈਲ 'ਤੇ ਲਿਖੋਗੇ ਤੇ ਇਹ ਜਿਹੜਾ ਚੈਨਲ ਤੁਹਾਡੇ ਸਾਹਮਣੇ ਆ ਜਾਣਾ, ਬੀ ਟੀ ਆਈ Sargun ਉਨੱਤੀ।
ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਇਹ ਇੱਥੋਂ ਦਾ ਜਿੰਨੇ ਵੀ ਸਮਾਗਮ ਹੁੰਦੇ ਆ, ਇਸ ਚੈਨਲ Sargun ਚੈਨਲ ਤੋਂ ਜਿਹੜੇ ਆ ਉਹ ਭਾਈ ਸਾਹਿਬ ਰਿਲੀਜ਼ ਕਰਦੇ ਨੇ। ਇੱਥੋਂ ਦਾ ਕੋਈ ਵੀ ਸਮਾਗਮ ਦੇਖਣਾ, ਉਹ Sargun ਬੇਟੀ ਆਈ ਉਨੱਤੀ ਚੈਨਲ ਖੋਲ੍ਹ ਕੇ ਤੁਸੀਂ ਦੇਖ ਸਕਦੇ ਹੋ। ਹਰ ਰੋਜ਼ ਕਥਾ ਹੁੰਦੀ ਹੈ, ਕਥਾ ਸੁਣ ਸਕਦੇ ਹੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਆਪਾਂ ਸਾਰਿਆਂ ਨੇ ਹਾਜ਼ਰੀਆਂ ਭਰ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।